ਅੱਜ ਆਪਾਂ ਬਣਾਉਣਾ ਵਾ pasta, ਤੇ pasta ਆਪਾਂ ਉਬਾਲਣਾ ਧਰਤਾ ਆ। ਜਦ ਤੱਕ ਇਹਨੂੰ ਉਬਾਲੀ ਆਉਂਦੀ ਆ ਤੇ ਆਪਾਂ ਆਪਦਾ ਮਸਾਲੇ ਲਈ ਸਮਾਨ ਕੱਟ ਲੈਂਦੇ ਆ, ਜੋ ਵੀ ਆਪਾਂ ਇਹਦੇ ਵਿੱਚ ਪਾਉਣਾ, ਪਿਆਜ਼, ਟਮਾਟਰ, ਲਸਣ ਵਗੈਰਾ ਸਾਰਾ ਕੁਛ ਆਪਾਂ ਕੱਟ ਲੈਂਦੇ ਹਾਂ। ਕੱਟ ਕੇ ਤਿਆਰ ਕਰਦੇ ਹਾਂ ਤੇ ਜਾਨੂੰ ਆਪਣਾ ਉਬਾਲਾ ਆਉਂਦਾ ਵਾ। ਲੋ ਜੀ, ਆਪਾਂ ਬਣਾਉਂਦੇ ਹਾਂ ਹੁਣ ਪਾਸਤੇ ਲਈ ਮਸਾਲਾ ਭੁੰਨਦੇ ਹਾਂ, ਤੇ ਇਹਦੇ ਲਈ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਤੇਲ ਤੇ ਵਿੱਚ ਪਾਵਾਂਗੇ ਜੀਰਾ। ਤੇ ਪਿਆਜ਼, ਜੋ ਕਿ ਆਪਾਂ ਲੰਬਾ ਕੱਟਿਆ ਵਾ, ਤੇ ਵੈਸੇ ਵੀ ਇਹਦੇ ਵਿੱਚ ਲੰਬਾ ਹੀ ਪਿਆਜ਼ ਵਧੀਆ ਲੱਗਦਾ ਵਾ। ਮੈਨੂੰ ਤਾਂ ਵੈਸੇ ਲੰਬਾ ਹੀ ਵਧੀਆ ਲੱਗਦਾ ਵਾ, ਤੁਸੀਂ ਆਪਣੇ ਹਿਸਾਬ ਨਾਲ ਵੀ ਕੱਟ ਸਕਦੇ ਹੋ। ਤੇ ਹੁਣ ਪਾਵਾਂਗੇ ਇਹਦੇ ਵਿੱਚ ਪਿਆਜ਼, ਟਮਾਟਰ। ਪਿਆਜ਼ਾਂ 'ਚ ਟਮਾਟਰ ਮੈਂ ਦੋ ਕੱਟ ਲਏ ਨੇ। ਤੜਕਾ ਆਪਣਾ ਭੁੱਜ ਗਿਆ ਤੇ ਹੁਣ ਇਹਦੇ ਵਿੱਚ ਪਾਵਾਂਗੇ ਲੂਣ, ਮਿਰਚ ਮਿਰਚ ਹਲਦੀ, ਨਮਕ। ਜਿੱਦਾਂ ਵੀ ਤੁਹਾਨੂੰ ਨਮਕ ਜ਼ਰੂਰੀ ਆ ਨਾ, ਵੀ ਮਤਲਬ ਜਿੰਨਾ ਤੁਸੀਂ ਖਾਂਦੇ ਹੋ ਉਨਾ ਹੀ ਪਾ ਸਕਦੇ ਹੋ। ਥੋੜ੍ਹਾ ਜਿਹਾ ਕਰਾਂਗੇ ਇਹਦੇ ਵਿੱਚ ਪਾਣੀ ਐਡ। ਸੇਕ ਲਵਾ ਲੱਗ ਗਿਆ ਤੜਕੇ ਨੂੰ। ਹੁਣ ਆਪਾਂ ਇਹਦੇ ਵਿੱਚ ਜਿਹੜਾ ਉਬਾਲਿਆ ਹੋਇਆ pasta ਉਹ ਪਾਵਾਂਗੇ। Pasta ਬਣ ਗਿਆ ਹੈ ਆਪਣਾ, ਤੇ ਥੋੜ੍ਹਾ ਜਿਹਾ ਨਾ ਹੁਣ ਇਹਦੇ ਵਿੱਚ ਮਲਾਈ ਐਡ ਕਰਾਂਗੇ ਆਪਾਂ।
pasta ਬਣ ਗਿਆ ਹੈ ਆਪਣਾ ਤੇ ਥੋੜ੍ਹਾ ਜਿਹਾ ਨਾ ਹੁਣ ਇਹਦੇ ਵਿੱਚ ਮਲਾਈ ਐਡ ਕਰਾਂਗੇ ਆਪਾਂ। ਥੋੜ੍ਹਾ ਜਿਹਾ ਸੇਕ ਲੱਗਣ ਦੇਵਾਂਗੇ ਇਹਨੂੰ। ਲਓ ਜੀ, ਸਾਡਾ pasta ਬਣ ਕੇ ਰੈਡੀ ਹੋ ਗਿਆ ਹੈ। ਜੇ ਤੁਹਾਨੂੰ ਮੇਰਾ pasta ਰੈਸਪੀ ਵਧੀਆ ਲੱਗੀ ਤਾਂ ਤੁਸੀਂ ਵੀ ਬਣਾ ਕੇ ਦੇਖਿਓ ਤੇ ਕਮੈਂਟ ਕਰਿਓ ਕਿ ਕਿੱਦਾਂ ਦੀ ਬਣੀ ਆ। Bye bye, take you.